ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮਾਤਾ ਜੀ, ਕੀ ਨਾਂ ਤੁਹਾਡਾ ਜੀ?
ਇੰਦਰਜੀਤ ਕੌਰ।
ਕਿਹੜੀ ਜਗ੍ਹਾ ਤੋਂ ਆਏ ਆ?
ਮੇਲੀ ਪਿੰਡ।
ਮੇਲੇ ਕਿੱਥੇ ਪੈਂਦਾ ਹੈ?
ਫਗਵਾੜੇ ਪਾਸ।
ਫਗਵਾੜੇ ਕੋਲ ਪੈਂਦਾ। ਕੀ ਤੁਹਾਨੂੰ ਕੀ ਪ੍ਰੋਬਲਮ ਸੀ ਤੁਹਾਨੂੰ?
ਗੋਡਿਆਂ ਦੀ।
ਗੋਡਿਆਂ ਪਰ ਕਿੰਨੇ ਸਾਲ ਹੋ ਗਏ ਸੀ?
ਹੋ ਗਏ ਸਾਨੂੰ 12 13 ਸਾਲ।
12 ਦੇ ਸਾਲ ਹੋ ਗਏ।
ਹਾਂਜੀ।
ਤੇ ਪਹਿਲਾਂ ਦਵਾਈ ਕਿੱਥੋਂ ਖਾਧੀ ਤੁਸੀਂ ਪਹਿਲਾਂ?
ਫਗਵਾੜੇ ਤੋਂ ਖਾਧੀ, ਨਵਾਂ ਸ਼ਹਿਰ ਤੋਂ।
ਅੱਛਾ, ਉੱਥੋਂ ਆਰਾਮ ਨਹੀਂ ਆਇਆ?
ਨਹੀਂ।
ਤੇ ਇੱਥੇ ਹੁਣ ਗੁਰੂ ਨਾਨਕ ਚੈਸਟ ਡਿਫੈਂਸ ਲੈਬੋਰਟਰੀ ਨੂਰਪੁਰ ਕਿੰਨੀ ਵਾਰ ਦਵਾਈ ਲੈਣ ਆਏ ਤੁਸੀਂ?
ਤੀਜੀ ਵਾਰੀ ਆਏ ਆ।
ਤੀਜੀ ਵਾਰ ਲੈਣ ਆਏ ਆ?
ਹਾਂਜੀ।
ਤੇ ਤੁਹਾਨੂੰ ਹੁਣ ਕਿੰਨਾ ਫਰਕ ਪੈ ਗਿਆ 100 ਚੋਂ?
ਸਾਨੂੰ 70% ਫਰਕ।
70% ਫਰਕ ਪੈ ਗਿਆ।
ਹਾਂਜੀ।
ਸੰਗਤਾਂ ਨੂੰ ਕੁਝ ਕਹਿਣਾ ਚਾਹੋਗੇ?
ਹਾਂਜੀ, ਸੰਗਤਾਂ ਨੂੰ ਕਹਾਂਗੇ ਵੀ ਵੱਧ ਤੋਂ ਵੱਧ ਸੰਗਤ ਇੱਥੇ ਆਵੇ, ਆ ਕੇ ਇੱਥੇ ਆਪਣਾ ਇਲਾਜ ਕਰਾਓ। ਕੋਈ ਵੱਧ ਪੈਸੇ ਨਹੀਂ ਲੱਗਦੇ, ਸਿਰਫ ਇੱਥੇ ਸੇਵਾ ਹੀ ਆ। ਇੱਥੇ ਆ ਕੇ ਸਾਰੇ ਇਲਾਜ ਕਰਾਓ ਤਾਂ ਗੋਡਿਆਂ ਤੋਂ ਇੱਥੋਂ ਪ੍ਰੋਬਲਮ ਆ ਜਿਹੜੀ ਤੁਹਾਡੀ ਖਤਮ ਹੋ ਗਈ।
ਗੁਰੂ ਸਾਹਿਬ ਦੀ ਕਿਰਪਾ ਕਰਨ ਡੇ ਨਾ।
ਸਾਰੇ ਇੱਥੇ ਗੁਰੂ ਦੀ ਕਿਰਪਾ ਆ ਇੱਥੇ। ਇੱਥੇ ਮਹਾਰਾਜ ਦਾ ਬਸ ਨਾਮ ਹੀ ਨਾ ਜਪਣਾ, ਕੁਛ ਨਹੀਂ ਹੋਰ ਹੈਗਾ। ਕੋਈ ਪੈਸੇ ਨਹੀਂ ਲੈਂਦੇ ਡਾਕਟਰ ਕੋਈ ਐਡੇ। ਇੱਥੇ ਆਓ ਸਾਰੇ, ਇੱਥੇ ਆ ਕੇ ਆਪਣੇ ਗੋਡਿਆਂ ਦਾ ਇਲਾਜ ਕਰਾਓ।
ਠੀਕ ਹੈ ਮਾਤਾ ਜੀ।
ਵਾਹਿਗੁਰੂ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।